ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਜ਼ਰੂਰ ਸੁਣ ਕੇ ਜਾਇਓ। ਇਸ ਵਿੱਚ ਅਸੀਂ ਤੁਹਾਨੂੰ muul mantr ਦੇ ਉਪਦੇਸ਼ ਦੱਸਾਂਗੇ, muul mantr ਦੀ ਵਿਆਖਿਆ ਕਰਕੇ ਦੱਸਾਂਗੇ। ਇੱਕ ਓੰਕਾਰ, ਰੱਬ ਇੱਕ ਹੈ ਜੋ ਸਭ ਦਾ ਮੂਲ ਹੈ। ਸਤਿਨਾਮ, ਉਸ ਦਾ ਨਾਮ ਸੱਚਾ ਹੈ, ਉਹ ਸਦਾ ਅਟੱਲ ਤੇ ਸਦਾ ਕਾਇਮ ਰਹਿਣ ਵਾਲਾ ਹੈ। ਕਰਤਾ ਪੁਰਖ, ਉਹ ਸਭ ਕੁਝ ਸਿਰਜਣਹਾਰ ਹੈ। ਨਿਰਭਉ, ਉਹ ਨਿਰਭਈ ਹੈ, ਕਿਸੇ ਤੋਂ ਡਰਦਾ ਨਹੀਂ। ਨਿਰਵੈਰ, ਉਹ ਨਿਰਵੈਰ ਹੈ, ਕਿਸੇ ਨਾਲ ਉਸ ਦੀ ਦੁਸ਼ਮਣੀ ਨਹੀਂ, ਨਾ ਹੀ ਉਹ ਦੁਸ਼ਮਣੀ ਰੱਖਦਾ ਹੈ। ਅਕਾਲ ਮੂਰਤ, ਉਹ ਸਮੇਂ ਤੋਂ ਪਰੇ ਹੈ, ਮੌਤ ਤੋਂ ਆਜ਼ਾਦ ਹੈ। ਅਜੂਨੀ, ਉਹ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਆਉਂਦਾ। ਸੈਭੰ, ਉਹ ਆਪਣੇ ਆਪ ਤੋਂ ਹੀ ਪ੍ਰਗਟ ਹੋਇਆ ਹੈ। ਗੁਰਪ੍ਰਸਾਦ, ਇਹ ਸਭ ਕੁਝ ਗੁਰੂ ਦੀ ਕਿਰਪਾ ਨਾਲ ਸਮਝਿਆ ਜਾ ਸਕਦਾ ਹੈ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।